Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਘੱਗੇ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੇ ਆਏ ਸੀਗੇ। ਉਹਨਾਂ ਦਾ welcome ਕਰਨ ਲਈ ਕਾਫੀ ਇੱਥੇ ਇਕੱਠ ਹੋਇਆ ਸੀਗਾ। ਉਹ ਲੋਕ ਸਭਾ ਦੀਆਂ ਚੋਣਾਂ ਬਾਰੇ ਇੱਥੇ ਲੋਕਾਂ ਨੂੰ ਜਾਗਰੂਕ ਕਰਕੇ ਗਏ ਨੇ ਵੀ ਉਹਨਾਂ ਨੇ ਕਿਹਾ ਵੀ ਆਉਣ ਵਾਲੀ ਸਰਕਾਰ ਸਾਡੀ ਸਰਕਾਰ ਹੋਏਗੀ।
ਤੁਹਾਡੀ ਇੱਜ਼ਤ ਦਾ ਸਵਾਲ ਹੈ, ਮੇਰਾ ਨਹੀਂ।
ਇਹਨੂੰ 10 ਵਾਰੀ
ਠੀਕ ਹੈ ਮੈਮ, ਆਪਣੀ ਚੋਣਾਂ ਸ਼ੁਰੂ ਹੋਣ ਵਾਲੀਆਂ ਤੇ ਕਿਵੇਂ ਦਾ ਮਾਹੌਲ ਆਪਾਂ ਨੂੰ ਲੱਗ ਰਿਹਾ ਹੈ?
ਹਾਂਜੀ।
ਚੋਣਾਂ ਸ਼ੁਰੂ ਹੋਣ ਵਾਲੀਆਂ ਨੇ ਆਪਣੀਆਂ ਲੋਕ ਸਭਾ ਦੀਆਂ, ਤੇ ਕਿਵੇਂ ਦਾ ਮਾਹੌਲ ਵੀ ਤੁਹਾਨੂੰ ਲੱਗ ਰਿਹਾ ਹੈ ਵੀ ਆਪਣੀ ਸਰਕਾਰ ਦਾ, ਦੱਸੋ ਮੈਮ ਥੋੜਾ ਬਹੁਤ।
ਜ਼ਰੂਰ ਵਧੀਆ ਸਰਕਾਰ ਕੀ, ਇਹ ਤਾਂ ਪਹਿਲੇ ਤੈਅ ਹੋਇਆ ਹੋਇਆ ਕਿ ਮੋਦੀ ਜੀ ਨੇ ਹੀ ਆ ਕੇ ਦੇਸ਼ ਦੀ ਵਾਗਡੋਰ ਸਾਂਭਣੀ ਹੈ। ਔਰ ਸਾਨੂੰ ਖੁਸ਼ੀ ਹੈ, ਮੈਂ ਇਸ ਪਾਰਟੀ 'ਚ ਆਈ ਵੀ ਉਸ ਕਰਕੇ ਕਿ ਮੈਨੇ ਇਹ ਦੇਖਿਆ ਕਿ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਹੈ, ਜਿਹੜਾ ਸਾਡੀ ਸੁਰੱਖਿਆ ਔਰ ਸਾਨੂੰ ਅੱਗੇ ਲਿਜਾ ਸਕਦੇ ਨੇ ਸ਼ਖਸ, ਉਹ ਜਿਹੇ ਸ਼ਖਸ ਨੂੰ ਵਾਗਡੋਰ ਫੜਾਉਣੀ ਚਾਹੀਦੀ ਹੈ ਔਰ ਉਹ ਮੋਦੀ ਜੀ ਹੀ ਹੈ ਜੋ ਇਹ ਕੰਮ ਕਰ ਸਕਦੇ ਹੈ।
ਠੀਕ ਹੈ।
ਅੱਗੇ ਵੀ ਦੇਸ਼ ਨੂੰ ਸਾਂਭਿਆ, ਬੱਚਿਆਂ ਦਾ ਭਵਿੱਖ ਅੱਗੇ ਬਣਾਉਣ ਦੇ ਵਿੱਚ। ਸਭ ਤੋਂ ਪੰਜਵੀਂ ਇਕੋਨਮੀ ਵੱਡੀ ਹੋ ਗਈ ਹੈ ਦੇਸ਼ ਦੇ ਦੁਨੀਆ ਦੇ ਵਿੱਚ, ਔਰ ਦੁਨੀਆ ਦੇ ਵਿੱਚ ਇਸ ਤੋਂ ਕਦੀ ਹਿੰਦੁਸਤਾਨ ਦਾ ਨਾਂ ਉੱਚਾ ਨਹੀਂ ਹੋਇਆ ਜਿੰਨਾ ਹੁਣ ਮੋਦੀ ਜੀ ਦੇ ਹੇਠਾਂ ਆਇਆ।
ਤੇ ਮੈਮ, ਤੁਸੀਂ ਫਿਰ ਕੀ ਸੋਚਿਆ ਜੋ ਆਪਣੇ ਹਲਕੇ ਲਈ ਕੀ ਤੁਸੀਂ ਵਿਕਾਸ ਕਰਨ ਜਾ ਰਹੇ ਹੋ ਥੋੜਾ ਬਹੁਤ?
ਹੁਣ ਤਾਂ ਕੁਝ ਨਹੀਂ ਹੋਣਾ।
ਠੀਕ ਹੈ।
ਹੁਣ ਅੱਜ ਤੋਂ ਮੇਰਾ ਕੰਮ ਨਹੀਂ ਹੈ।
ਠੀਕ ਹੈ।
ਅੱਜ ਤੋਂ ਕੰਮ ਜਿਹੜੇ ਬੀਜੇਪੀ ਦੇ ਵਰਕਰ ਨੇ, ਆਗੂ ਨੇ, ਜੋ ਪਟਿਆਲੇ ਡਿਸਟ੍ਰਿਕਟ ਦੀ ਜਨਤਾ ਹੈ, ਇਹ ਉਹਨਾਂ ਦਾ ਕੰਮ ਹੈ।
ਆਗੂ ਨੇ, ਠੀਕ ਹੈ। ਠੀਕ ਹੈ।
ਇੱਕ 4 ਤਰੀਕ ਦੇ ਬਾਅਦ ਫਿਰ ਮੇਰਾ ਕੰਮ ਹੋਊਗਾ, ਫਿਰ ਮੈਨੂੰ ਪੁੱਛਣਾ।
ਠੀਕ ਹੈ ma'am, thank you, thank you.
ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ! ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ!
ਨਾਲ ਬੀਜੇਪੀ ਦੇ ਹਲਕਾ ਇੰਚਾਰਜ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਸਰ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੇਰਾ ਨਾਂ ਜੀ ਨਰੈਣ ਸਿੰਘ ਨਰਸ਼ੌਤ ਹੈ। ਮੈਂ ਹਲਕਾ ਸ਼ੁਤਰਾਣਾ ਦਾ ਭਾਰਤੀ ਜਨਤਾ ਪਾਰਟੀ ਦਾ ਇੱਥੋਂ ਦਾ ਹਲਕਾ ਇੰਚਾਰਜ ਹਾਂ। ਮਹਾਰਾਣੀ ਪ੍ਰਨੀਤ ਕੌਰ ਜੀ ਨੇ ਹੁਣੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਹੈ। ਪਹਿਲਾਂ ਚਾਰ ਵਾਰੀ ਦੇ ਐਮਪੀ ਨੇ ਮਹਾਰਾਣੀ ਪ੍ਰਨੀਤ ਕੌਰ, ਔਰ ਪਟਿਆਲੇ ਹਲਕੇ ਦੇ ਵਿੱਚ ਰਾਜੇ ਮਹਾਰਾਜਿਆਂ ਦਾ ਪਰਿਵਾਰ ਹੈ। ਇਹਨਾਂ ਦੀ ਬਹੁਤ ਹੀ ਅੱਛੀ ਗਰਾਊਂਡ ਲੈਵਲ ਤੇ ਇਹਨਾਂ ਦੀ ਤਿਆਰੀ ਹੈ। ਗਰਾਊਂਡ ਲੈਵਲ ਤੇ ਲੋਕ ਇਹਨਾਂ ਦੇ ਨਾਲ ਪੁਰਾਣੇ ਜੁੜੇ ਹੋਏ ਆ। ਅੱਜ ਵੀ ਇੱਥੇ ਕਾਲਾ ਗੁੱਜਰ ਹੈ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਆ ਕੇ ਗਏ ਨੇ। ਬਹੁਤ ਹੀ ਵਧੀਆ ਕਾਲਾ ਗੁੱਜਰ ਦਾ ਪਰਿਵਾਰ ਹੈ, ਜਿਹਦੇ ਵਿੱਚ ਮਹਾਰਾਣੀ ਸਾਹਿਬਾ ਆ ਕੇ ਗਏ ਆ। ਗਰਾਊਂਡ ਦੇ ਨਾਲ ਜੁੜੇ ਹੋਏ ਆ ਔਰ ਬਹੁਤ ਹੀ ਵਧੀਆ ਮਹਾਰਾਣੀ ਪ੍ਰਨੀਤ ਕੌਰ ਇਸ ਹਲਕੇ ਤੋਂ ਕੀ ਇਸ ਸਾਰੇ ਜਿਹੜਾ ਪਟਿਆਲਾ, ਇੱਥੋਂ ਮਹਾਰਾਣੀ ਸਾਹਿਬਾ ਬਹੁਤ ਹੀ ਵੱਡੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ। ਆਪਣੇ ਨਾਲ ਬੀਜੇਪੀ ਦੇ ਹੋਰ ਆਗੂ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਸਰ ਆਪਣਾ?
ਮੇਰਾ ਨਾਮ ਗੁਰਬਖਸ਼ ਸਿੰਘ ਪੰਨੂ ਜੀ, ਵਾਈਸ ਪ੍ਰਧਾਨ ਬੀਜੇਪੀ ਮੰਡਲ ਘੱਗਾ ਜੀ।
ਠੀਕ ਹੈ ਸਰ, ਹੁਣ ਆਪਣਾ ਲੋਕ ਸਭਾ ਦੀ ਇਲੈਕਸ਼ਨਾਂ ਹੋਣ ਵਾਲੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਕੀ ਵਿਕਾਸ ਲੈ ਕੇ ਆਣਾ ਤੁਸੀਂ ਅੱਗੇ, ਕੀ ਸੁਧਾਰ ਲੈ ਕੇ ਆਓਗੇ?
ਦੇਖੋ, ਮਹਾਰਾਣੀ ਸਾਹਿਬ ਨੂੰ ਤਾਂ ਵੈਸੇ ਹੀ ਵਿਕਾਸ ਦੀ ਦੇਵੀ ਦੇ ਨਾਂ ਤੇ ਜਾਣਿਆ ਜਾਂਦਾ ਹੈ।
ਠੀਕ ਹੈ ਜੀ।
ਬਾਕੀ ਸਾਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਣੀ ਸਾਹਿਬ ਇੱਥੋਂ ਪੰਜਵੀਂ ਵਾਰ ਫੇਰ ਮੈਂਬਰ ਪਾਰਲੀਮੈਂਟ ਚੁਣ ਕੇ ਜਾਣਗੇ ਤੇ ਵਿਕਾਸ ਦੀਆਂ ਤਾਂ ਹਨੇਰੀਆਂ ਲਿਆ ਦੇਣਗੇ।
ਠੀਕ ਹੈ।
ਸਾਨੂੰ ਪੂਰਾ ਵਿਸ਼ਵਾਸ ਹੈ, ਜੋ ਵੀ ਆਪਣੇ ਹਲਕੇ ਲਈ, ਪਿੰਡਾਂ ਦੇ ਲਈ ਮੰਗਦੇ ਰਹੇ ਹਾਂ, ਮਹਾਰਾਣੀ ਸਾਹਿਬ ਸਾਨੂੰ ਦਿੰਦੇ ਰਹੇ ਨੇ ਤੇ ਸਾਨੂੰ ਵਿਸ਼ਵਾਸ ਹੈ ਕਿ ਪੰਜਾਬ ਦੇ ਲੋਕ ਇਸ ਵਾਰ ਬੀਜੇਪੀ ਨੂੰ ਪੂਰਾ ਸਪੋਰਟ ਕਰਨਗੇ।
ਠੀਕ ਹੈ।
ਸੈਂਟਰ ਦੇ ਵਿੱਚ ਵੀ ਬੀਜੇਪੀ ਆਏਗੀ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਮੈਂਬਰ ਪਾਰਲੀਮੈਂਟ ਬਣ ਕੇ ਤਕਰੀਬਨ 2 ਲੱਖ ਵੋਟਾਂ ਦੀ ਲੀਡ ਨਾਲ ਜਿੱਤ ਕੇ ਇੱਥੋਂ ਪਾਰਲੀਮੈਂਟ ਬਣਨਗੇ ਤੇ ਅੱਗੇ ਸਾਨੂੰ ਇਹ ਵੀ ਵਿਸ਼ਵਾਸ ਹੈ ਕਿ ਮੋਦੀ ਸਰਕਾਰ ਦੇ ਵਿੱਚ ਮੰਤਰੀ ਬਣਨਗੇ ਮਹਾਰਾਣੀ ਪ੍ਰਨੀਤ ਕੌਰ।
ਠੀਕ ਹੈ। ਠੀਕ ਹੈ ਸਰ।